ਨੈਕਸਟ ਕੰਪੀਟੀਸ਼ਨ ਹੁਣ ਤੁਹਾਡਾ ਹੈਗਾ ਸਪੀਚ ਦਾ, ਠੀਕ ਆ? ਟੀਮ ਏ ਦੇ ਵਿੱਚੋਂ ਕਿਹਨੇ ਸਪੀਚ ਰੈਡੀ ਕੀਤੀ ਆ? ਸਿਮਰ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਸਿਮਰਪ੍ਰੀਤ ਹੈ ਅਤੇ ਅੱਜ ਮੈਂ ਤੁਹਾਡੇ ਸਾਹਮਣੇ ਟਿਊਸ਼ਨ ਸੈਂਟਰ ਬਾਰੇ ਇੱਕ ਸਪੀਚ ਪੇਸ਼ ਕਰਾਂਗੀ। ਸਾਡੇ ਟਿਊਸ਼ਨ ਸੈਂਟਰ ਦਾ ਨਾਮ MATA SAVITRI BAI PHULE free tuition centre ਹੈ। ਮਾਤਾ ਸਵਿਤਰੀ ਬਾਈ ਫੂਲੇ ਜੀ ਪ- ਭਾਰਤ ਦੇ ਪਹਿਲੇ ਮਹਿਲਾ ਅਧਿਆਪਕ ਅਤੇ ਵਿਦਿਆਰਥਣ ਸੀ। ਸਾਡੇ ਟਿਊਸ਼ਨ ਸੈਂਟਰ ਵਿੱਚ ਰੌਸ਼ਨੀ, ਪਾਣੀ, ਹਵਾ ਦਾ ਬਹੁਤ ਵਧੀਆ ਪ੍ਰਬੰਧ ਹੈ। ਸਾਨੂੰ ਟਿਊਸ਼ਨ ਸੈਂਟਰ ਵਿੱਚ ਮੁਫਤ ਕਾਪੀਆਂ ਅਤੇ ਸਾਰਾ ਸਮਾਨ ਦਿੱਤਾ ਜਾਂਦਾ ਹੈ। ਸਾਨੂੰ ਸਾਡਾ ਟਿਊਸ਼ਨ ਸੈਂਟਰ ਬਿਲਕੁਲ ਫ੍ਰੀ ਹੈ। ਸਾਡੇ ਟਿਊਸ਼ਨ ਸੈਂਟਰ ਵਿੱਚ ਹਰ ਵਿਸ਼ੇ ਲਈ ਅਲੱਗ ਅਲੱਗ ਅਧਿਆਪਕ ਹਨ। ਹਰ ਅਧਿਆਪਕ ਦਾ ਸੁਭਾਅ ਬਹੁਤ ਹੀ ਚੰਗਾ ਹੈ। ਸਾਡੇ ਟਿਊਸ਼ਨ ਵਿੱਚ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ। ਸਾਡੇ ਟਿਊਸ਼ਨ ਸੈਂਟਰ ਵਿੱਚ ਪਹਿਲੀ ਤੋਂ ਬਾਰ੍ਹਵੀਂ ਤੱਕ ਜਮਾਤਾਂ ਨੂੰ ਪੜ੍ਹਾਇਆ ਜਾਂਦਾ ਹੈ ਅਤੇ ਕੰਪਿਊਟਰ ਅਤੇ ਸਪੋਕਨ ਕੋਰਸ ਵੀ ਕਰਵਾਇਆ ਜਾਂਦਾ ਹੈ। ਸਾਡੇ ਸੈਂਟਰ ਵਿੱਚ ਬਹੁਤ ਸਾਰੀਆਂ ਕੰਪਿਊਟਰ ਲੈਬਸ ਹਨ। ਸਾਡੇ ਸੈਂਟਰ ਵਿੱਚ ਇੱਕ ਵਿਸ਼ਾਲ ਲਾਇਬ੍ਰੇਰੀ ਹੈ, ਜਿਸ ਵਿੱਚ ਬਹੁਤ ਸਾਰੀਆਂ ਕਿਤਾਬਾਂ ਪਈਆਂ ਹੋਈਆਂ ਹਨ। ਸਾਨੂੰ ਇਸ ਦੇ ਨਾਲ ਹੀ ਸਾਨੂੰ ਸਾਡੀ ਪੜ੍ਹਾਈ ਦੇ ਨਾਲ ਹੀ ਡਰਾਈਵਰਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਉਸਦੇ ਰਿਗਾਰਡਿੰਗ ਸਾਡੇ ਪੇਪਰ ਵੀ ਲਏ ਜਾਂਦੇ ਹਨ। ਸਾਨੂੰ ਜਦੋਂ ਜੇਕਰ ਕਿਸੇ ਬੱਚੇ ਦੀ ਕੋਈ ਪੁਜ਼ੀਸ਼ਨ ਆਉਂਦੀ ਹੈ ਤਾਂ ਉਸਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। Thank you, have a nice day.